ਜੀ ਸੈਕੰਡ ਟਾਈਮ ਅਸੀਂ ਇੱਥੇ ਵਿਜ਼ਿਟ ਕਰ ਚੁੱਕੇ ਹਾਂ ਤੇ ਮੇਲੇ ਦੀਆਂ ਤਿਆਰੀਆਂ ਵਾਚ ਕਰਨ ਆਏ ਹਾਂ ਮੈਂ ਤੇ ਮੇਰੇ ਨਾਲ ਮੇਰਾ ਭਰਾ ਵਾ ਪੁੱਤ। ਤੇ ਜੋ ਇਸ ਚੈਨਲ ਤੇ ਨਵੇਂ ਨੇ, ਸਭ ਤੋਂ ਪਹਿਲਾਂ ਘੰਟੀ ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਅੰਦਰੋਂ ਜਾ ਕੇ ਵਿਊ ਦਿਖਾਉਂਦੇ ਹਾਂ ਕੀ ਹੈ।
ਸਮਝ ਨਹੀਂ ਆ
ਕਾਫੀ ਅਟਰੈਕਟਿਵ ਲੁੱਕ ਬਣਨੀ ਹੈ ਇਹਦੀ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ, ਘੈਂਟ ਗੱਲਬਾਤ ਹੋਣੀ ਆ।
ਮੈਨੂੰ। ਪਾਪਾ, ਜਿਹੜਾ ਫਿਸ਼ ਵਗੈਰਾ ਲੱਗਿਆ ਹੈਗਾ ਗਾ ਨਾ ਹੋਵੇ ਤਾਂ।
ਹਾਂਜੀ, ਸਾਰਾ ਦਿਖਾਊਂ ਪੁੱਤ ਤੈਨੂੰ। ਆ ਸਾਰੀਆਂ ਤਿਆਰੀਆਂ ਚੱਲੀ ਜਾਂਦੀਆਂ ਜੋਰਾਂ ਸ਼ੋਰਾਂ ਦੇ ਨਾਲ, ਦਿਖਾਉਣੇ ਤੁਹਾਨੂੰ। ਆਹ ਜੰਗੀ ਪੱਧਰ ਤੇ ਕੰਮ ਚੱਲੀ ਜਾਂਦਾ। ਆਹ ਪਤਾ ਨਹੀਂ ਗੋਲੇ ਜਿਹੇ ਕਾਹਦੇ ਵਾਲੇ ਯਾਰ, ਆਹ ਝੂਲਾ ਹੀ ਹੋਊਗਾ ਕੋਈ। ਆਹ ਬ੍ਰੇਕ ਡਾਂਸ ਆ, ਫਿੱਟ ਹੋ ਰਿਹਾ ਹਜੇ। ਪ੍ਰਭ ਤੇ ਮੈਂ ਵਾਚ ਕਰਨ ਆਏ ਆ। ਹਜੇ ਲੱਗ ਜਾਣਗੇ ਬਈ, ਮੰਨ ਕੇ ਚੱਲੋ ਵੀ 5 ਦਿਨ ਲੱਗ ਜਾਣਗੇ ਹਜੇ, 5-7 ਦਿਨ। 10 ਤਰੀਕ ਤੱਕ ਜਿਹੜੀ ਇਹਦੀ ਐਂਟਰੀ ਖੁੱਲ੍ਹਣੀ ਆ, ਐਂਟਰੀ 10 ਤਰੀਕ ਤੱਕ ਹੀ ਖੁੱਲੂਗੀ, ਟਾਈਮ ਲੱਗ ਸਕਦਾ। ਆਹ ਚੰਡੋਲ ਤੇ ਕਿਸ਼ਤੀ ਫਿੱਟ ਹੋ ਰਹੀ ਆ, ਚੰਡੋਲ ਤੇ ਕਿਸ਼ਤੀ। ਅੱਗੇ ਤੁਹਾਨੂੰ ਦਿਖਾਉਣਾ ਸਮਾਨ ਇਹਨਾਂ ਤਾਮਾ ਝਾਮਾ ਬੜਾ ਇਹਨਾਂ ਦਾ।
ਪਾਪਾ, ਮਿੱਕੀ ਮਾਊਸ ਕਿੱਧਰ ਹੋਊਗਾ?
ਹਾਂਜੀ, ਮਿੱਕੀ ਮਾਊਸ ਤਾਂ ਮੌਕੇ ਤੇ ਲਾਉਣਗੇ ਪੁੱਤ, ਇੱਕ ਦੋ ਦਿਨ ਪਹਿਲਾਂ ਲਾ ਦੇਣਗੇ ਮਿੱਕੀ ਮਾਊਸ।
ਤੇ ਨਾ ਉੱਥੇ ਆਏ ਉਲਟਾ ਹੋ ਜਾਂਦਾ, ਉਲਟਾ ਘੁੰਮਦਾ ਹੁੰਦਾ ਇਹ ਉਲਟਾ।
ਹਾਂ, ਆਹ ਪਿਛਲੀ ਵਾਰ ਤਾਂ ਨਹੀਂ ਆਇਆ ਸੀਗਾ ਇਹ, ਇਸ ਵਾਰ ਹੀ ਆਇਆ। ਇਹ ਉਲਟਾ ਜਿਹਾ ਹੋ ਜਾਂਦਾ ਹਨਾ,
ਹਾਂ,
ਜਿਹੜੇ ਫੋਰਨ ਦੇ ਵਿੱਚ ਹੁੰਦੇ ਨਾ ਉਹ ਚੀਜ਼ਾਂ ਹੁਣ ਇੱਥੇ,
ਇਹ ਸਾਰਾ ਹੀ ਉਲਟਾ ਹੋ ਜਾਂਦਾ, ਸਾਰਾ ਉਲਟਾ।
ਕਿਉਂਕਿ ਚੇਂਜ ਹੋ ਕੇ ਕੋਈ ਨਾ ਕੋਈ ਚੀਜ਼ ਆਉਂਦੀ ਆ ਹਰ ਵਕਤ ਚੰਡੋਲਾਂ ਤੇ ਕਿਸ਼ਤੀਆਂ ਦੇ ਨਾਲ ਹਨਾ। ਲੋਕ ਵੀ ਇਸ ਚੀਜ਼ ਨੂੰ ਬੋਰ ਕਰਦੇ ਆ ਤੇ ਇਸ ਵਾਰ ਥੋੜ੍ਹੀਆਂ ਜਿਹੀਆਂ ਨਵੀਆਂ ਆਈਟਮਾਂ ਲੈ ਕੇ ਆਏ ਆ ਇਹ।
ਆਹ ਕਿੱਡਾ ਵੱਡਾ
ਜਿਵੇਂ ਆਹ ਝੂਲਾ ਪਿਛਲੀ ਵਾਰ ਹੈ ਨਹੀਂ ਸੀਗਾ, ਇਹ ਨਵਾਂ ਆਇਆ। ਇਹ ਫਿਟਿੰਗ ਹੋ ਰਹੀ ਆ ਹਜੇ।
ਇਹ ਫਿੱਟ ਕਰਤਾ ਇਹਨਾਂ ਨੇ।
ਚਲੋ, ਤੇ ਇੱਧਰ ਵੀ ਕਾਫੀ ਖਲਾਰਾ ਪਿਆ ਇਹਨਾਂ ਦਾ, ਹਜੇ ਸੈਟਿੰਗ ਕਰ ਰਹੇ ਆ।
ਵਾਹ, ਇਹ ਕੀ ਹੈ?
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਰ ਹੀ ਤੁਹਾਨੂੰ ਇਹ ਸਾਰਾ ਮੇਲਾ ਜਾਂ ਵੀਡੀਓਆਂ ਤੁਹਾਨੂੰ ਡੇਲੀ ਅਪਡੇਸ਼ਨ ਹਰ ਰੋਜ਼ ਦੀ ਮਿਲਿਆ ਕਰੂਗੀ ਇਹਦੇ ਵਿੱਚ।
ਇੱਧਰ ਵੀ ਆ ਬ੍ਰੇਕ ਡਾਂਸ, ਉੱਧਰ ਵੀ ਆ ਬ੍ਰੇਕ ਡਾਂਸ, ਉੱਧਰ ਕਲਰਫੁਲ, ਇੱਧਰ ਵਾਈਟ।
ਹਾਂ,
ਇਹ ਵੀ ਮੈਨੂੰ ਬ੍ਰੇਕ ਡਾਂਸ ਲੱਗਦੀ ਆ।
ਇਹ ਵੀ ਬ੍ਰੇਕ ਡਾਂਸ ਹੀ ਆ, ਫਿੱਟ ਨਹੀਂ ਹੋਇਆ ਹਜੇ, ਉੱਧਰ ਤਿਆਰੀਆਂ ਚੱਲੀ ਜਾਂਦੀਆਂ ਕਿਉਂਕਿ ਲੇਬਰ ਤਾਂ ਬਹੁਤ ਆ, ਪਰੰਤੂ ਠੰਡ ਜ਼ਿਆਦਾ ਹੋਣ ਕਰਕੇ ਇਹ ਹਨਾ ਸਿਸਟਮ ਟਾਈਮ ਲੱਗ ਰਿਹਾ ਪਿਆ।
ਸਹੀ ਸਹੀ ਅੰਮੀ,
ਚਲੋ ਅੱਗੇ ਤੁਹਾਨੂੰ ਦਿਖਾਉਣੇ ਆ।
ਇੱਥੇ ਤੁਰਨਾ ਬਹੁਤ ਔਖਾ।
ਹਾਂ, ਇੱਕ ਆਹ ਪਤਾ ਨਹੀਂ ਕਿਵੇਂ ਉਹ ਪਿਆ ਹੈਗਾ, ਕਾਫੀ ਵੱਡਾ ਸਾਰਾ ਇਹ, ਜਿਵੇਂ ਕਹਿ ਸਕਦੇ ਹਾਂ ਪਿੱਲਰ ਦੀ ਤਰ੍ਹਾਂ ਇਹਨੂੰ ਯੂਜ਼ ਕਰਨਗੇ ਕਿਸੇ ਚੀਜ਼ ਦੇ ਲਈ।
ਇਹ ਓਏ, ਮੈਨੂੰ ਆ ਗਿਆ, ਮੈਨੂੰ ਸਮਝ ਆ ਗਿਆ। ਉਹ ਜਿਹੜੇ ਇੱਥੇ ਆ ਗੋਲ ਗੋਲ ਨਹੀਂ ਬਣੇ ਹੁੰਦੇ ਸਾਈਡਾਂ ਤੇ, ਉੱਥੇ ਲੋਕ ਬਹਿੰਦੇ ਹੁੰਦੇ ਆ ਤੇ ਇੱਕੋ ਦਮ ਉੱਤੇ ਨੂੰ ਲੈ ਕੇ ਜਾਂਦਾ ਹੁੰਦਾ, ਇੱਕੋ ਦਮ ਥੱਲੇ ਨੂੰ ਛੱਡਦਾ।
ਹਾਂ, ਉਹ ਝੂਲਾ, ਹਾਂ ਹਾਂ, ਠੀਕ ਹੈ ਠੀਕ ਹੈ, ਉਹ ਹੈ, ਠੀਕ ਹੈ।
ਤੇ ਆਹ ਵੱਡੀਆਂ ਵੱਡੀਆਂ ਕੋਨ ਜੇ ਹਨਾ, ਜਿਵੇਂ ਕਹਿ ਸਕਦੇ ਹਾਂ ਆਪਾਂ ਹਨਾ, ਇਹਨਾਂ ਦੇ ਬੈਠਣ ਦੇ ਲਈ ਕੋਈ ਪ੍ਰਬੰਧ, ਹਾਂ ਦੁਕਾਨਾਂ ਦਕੂਨਾਂ ਵਾਸਤੇ ਜਾਂ ਕੁਛ ਵੀ ਕਹਿ ਲਓ।
ਮੈਨੂੰ ਲੱਗਦਾ ਇਹਨਾਂ ਦੇ ਥੱਲੇ ਦੁਕਾਨਾਂ ਲੱਗਣਗੀਆਂ।
ਬੜਾ ਸੋਹਣੇ ਬੜੇ ਲੱਗਦੇ ਪਏ ਇਹ ਹਨਾ, ਜਿਵੇਂ ਟੈਂਟ ਟਾਈਪ ਕਹਿ ਸਕਦੇ ਹਾਂ ਆਪਾਂ।
ਨਹੀਂ ਪਤਾ। ਹਾਂ, ਟੈਂਟ ਟਾਈਪ।
ਹਾਂ, ਆਹ ਦੇਖੋ, ਜੇ ਤੁਹਾਨੂੰ ਵੀ ਇਹ ਚੀਜ਼ਾਂ ਵਧੀਆ ਲੱਗਦੀਆਂ, ਤੁਸੀਂ ਹੋਰ ਦੇਖਣੀ ਚਾਹੁੰਦੇ ਹੋ, ਤੁਹਾਨੂੰ ਦਿਖਾਵਾਂਗੇ। ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਦੇਖੋ,
ਇੱਥੇ ਹਜੇ ਇਹਨਾਂ ਨੇ ਗਰਾਊਂਡ।
ਆਹ ਦੇਖੋ, ਆਹ ਇੱਧਰ ਮਗਰ ਬਿਲਡਿੰਗ ਬਣਾਈ ਜਾਂਦੇ, ਇਹ ਮੰਦਿਰ ਬਣ ਰਿਹਾ ਹੈਗਾ। ਆਹ ਦੇਖੋ,
ਇਹਨਾਂ ਨੂੰ ਪੁੱਛੋਗਾ ਕਿਹੜਾ ਮੰਦਿਰ ਬਣੀ ਜਾਂਦਾ।
ਤੇ ਆਹ ਇਹਨਾਂ ਸਾਰਾ ਤਾਮਾ ਝਾਮਾ ਸਮਾਨ ਵਗੈਰਾ ਪਿਆ, ਖਲਾਰਾ ਕਿੰਨਾ ਹਨਾ।
ਇਹਨਾਂ ਨੂੰ ਪਤਾ ਹੋਊਗਾ।
ਆਹ ਇੱਧਰੋਂ ਦੇਖੋ,
ਇਹਨਾਂ ਨੂੰ ਪੁੱਛੋਗਾ ਇਹ ਕਿਹੜਾ।
ਜਦੋਂ ਪੂਰਾ ਰੈਡੀ ਹੋ ਗਿਆ ਮੇਲਾ, ਯਾਨੀ ਕਿ ਟਿਕਟ ਖੁੱਲ੍ਹਣ ਵਾਲੀ ਹੋ ਗਈ, ਉਦੋਂ ਤੁਹਾਨੂੰ ਇਹਦਾ ਬਲੌਗ ਫੇਰ ਦੁਬਾਰਾ ਸ਼ੇਅਰ ਕਰਾਂਗੇ ਅਸੀਂ, ਤੁਸੀਂ ਦੇਖ ਲਿਆ ਜੇ। ਤੇ ਤੁਹਾਨੂੰ ਦੱਸਾਂਗੇ ਕਿੰਨੀ ਐਂਟਰੀ ਫੀਸ ਆ, ਕੀ ਸਾਰਾ ਹਿਸਾਬ ਕਿਤਾਬ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗ ਚੁੱਕੀਆਂ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਐਂਡ ਤੱਕ।
ਪਾਪਾ ਇਹਨਾਂ ਨੂੰ।
ਇੱਧਰ ਵੀ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲੀ ਜਾਂਦਾ ਹੈਗਾ। ਆਹ ਦੇਖੋ, ਹਜੇ ਵੀ ਪ੍ਰੋਪਰ ਨਹੀਂ ਹੋਇਆ ਰੈਡੀ। ਜਦੋਂ ਪ੍ਰੋਪਰ ਬਣ ਕੇ ਤਿਆਰ ਹੋ ਗਿਆ, ਅਸੀਂ ਤੁਹਾਨੂੰ ਪੂਰਾ ਇਹਦਾ ਬਲੌਗ ਆ ਜਿਹੜਾ ਸ਼ੇਅਰ ਕਰਾਂਗੇ ਵੀ ਕੀ ਕੁਛ ਆ ਮੇਲੇ ਦੇ ਵਿੱਚ। ਫਿਰ ਤੁਸੀਂ ਪਰਿਵਾਰ ਸਮੇਤ ਆ ਕੇ ਜਿਹੜਾ ਦੇਖ ਸਕਦੇ ਹੋ। ਬਹੁਤ ਸੋਹਣੇ ਪੰਛੀ ਤੁਹਾਡੇ ਯਾਰ। ਇਹ ਤੁਸੀਂ ਬਾਹਰ ਲਾਉਂਦੇ ਹੋ ਸਟਾਲ ਹਨਾ?
ਬਹੁਤ ਚੰਗੇ ਕਬੂਤਰ ਆ ਇਹ, ਬਾਜੀ ਵਾਲੇ ਆ।
ਅੱਛਾ, ਸਾਰੇ ਬਾਜੀ ਵਾਲੇ ਆ ਇਹ?
ਨਹੀਂ, ਇਹ ਤਾਂ ਲੱਕੇ ਆ।
ਅੱਛਾ, ਰੜੇ ਬਾਜੀ ਵਾਲੇ।
ਇਹ ਸ਼ੋਅ ਵਾਸਤੇ ਹੁੰਦੇ ਆ। ਉਹ ਨਕਾਬਪੋਸ਼ ਹੁੰਦੇ ਆ, ਉਹ ਵੀ ਠੀਕ ਹੁੰਦੇ।
ਆਹ ਤਾਂ ਬਾਹਰਲੇ ਲੱਗਦੇ ਯਾਰ ਹਨਾ, ਵੱਖਰੇ ਜਿਹੇ
ਹਾਂ, ਬਾਹਰਲੇ ਹੁੰਦੇ ਆ।
ਹੈਂ। ਬੜਾ ਘੈਂਟ ਕੰਮ ਯਾਰ ਹਨਾ। ਪ੍ਰਭੂ ਆ ਦੇਖ ਓਏ ਪੁੱਤ, ਖਰਗੋਸ਼ ਓਏ ਪ੍ਰਭੇ, ਖਰਗੋਸ਼।
ਵਾਹ, ਮੇਰੀ ਫੇਵਰੇਟ ਆ।
ਹੈਂ ਹੈਂ ਹੈਂ,
ਇਹ ਵੀ ਆ। ਆ ਕੀ ਆ ਪਾਪਾ? ਆ ਕੀ ਆ? ਆਹਾ ਹੈ।
ਚਿਕਨ ਕੁੱਕੜ, ਕੁੱਕੜ ਦਾ
ਆ ਵਾਹ, ਮੈਨੂੰ ਤਾਂ ਰੈਬਿਟ ਸਭ ਤੋਂ ਵਧੀਆ ਲੱਗਿਆ।
ਰੈਬਟ ਆਪ ਦੇ।
ਮੈਨੂੰ ਸਭ ਤੋਂ ਵਧੀਆ ਲੱਗਿਆ ਇਹ। ਉਹ ਜਰਚਨੇ ਆ।